ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਬਲਜੀਤ ਕੋਲੇ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਤੇ ਨਾਲ ਵੀਰ ਤਰਸੇਮ ਸਿੰਘ ਸੇਮਾ ਵੀਰ ਵੀ ਖੜਾ ਸ਼ਾਹਬਾਜ਼ਪੁਰ ਵਾਲਾ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ, ਜਿੱਦਾਂ ਕਿ ਤੁਸੀਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਕਾਫੀ ਪਸ਼ੂ ਇਸ ਘਰੋਂ ਦੇਖੇ ਆ। ਵਹਿੜਾਂ ਵੀਰ ਲੈ ਕੇ ਆਉਂਦਾ ਕੋਈ 2 4 4 ਨਗ ਜਿਹੜੇ ਦੋਸਤੋ ਰੂਟੀਨ ਦੇ ਵਿੱਚ ਇਸ ਘਰੋਂ ਤੁਹਾਨੂੰ ਮਿਲ ਜਾਣਗੇ। ਬਾਕੀ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ 3 ਕੁ ਨਗ ਦਿਖਾਉਣੇ ਆ, 3 ਤੋਂ 4 ਨਗ ਹੋਣਗੇ, ਠੀਕ ਹੈ ਜੀ। 4 ਪਸ਼ੂ ਹੋਣਗੇ। ਚੌਂ ਨਗਾਂ ਦੀ ਡਿਟੇਲ ਆਪਾਂ ਵੀਰ ਬਲਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਬਾਕੀ ਰੇਟ ਭਾਅ ਪੜਤਾ ਇਸ ਵੀਡੀਓ ਦੇ ਵਿੱਚ ਕਰ ਦਿਆਂਗੇ। ਐਨੀਮਲ ਦੋਸਤੋ ਸਾਫ਼ ਸੁਥਰੇ ਹੁੰਦੇ ਆ, ਫਿਰ ਵੀ ਕੋਈ ਵੀਰ ਘਰ ਆਣ ਕੇ ਦੋ ਡੰਗ ਚੋ ਕੇ ਜਿਹੜਾ ਪਸ਼ੂ ਸੋਇਆ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਸਕਦੇ ਜੇ। ਅੱਜ ਦੋਸਤੋ 4 ਮਾਰਚ ਆ, ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ।
ਸ਼ਾਹੀ।
ਬਾਕੀ ਗੱਲਬਾਤ ਆਪਾਂ ਵੀਰ ਬਲਜੀਤ ਨਾਲ ਕਰਦੇ ਆ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸ਼ਾਹਬਾਜ਼ਪੁਰ ਤੋਂ ਜਦੋਂ ਦੋਸਤੋ ਬਿਲਕੁਲ ਦਿਆਲਪੁਰੇ ਨੂੰ ਆਉਣੇ ਤੇ ਰਸਤੇ ਵਿੱਚ PH ਇੱਟਾਂ ਵਾਲਾ ਭੱਠਾ ਮੇਨ ਨਿਸ਼ਾਨੀ ਆ, ਤੇ ਉਸ ਸੜਕ ਤੁਸੀਂ ਮੁੜ ਕੇ ਘਰ ਵਿਜ਼ਿਟ ਕਰ ਸਕਦੇ ਜੇ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੋ?
ਬਹੁਤ ਵਧੀਆ ਬਲਜੀਤ ਵੀਰ, ਹੋਰ ਸੁਣਾ, ਠੀਕ ਠਾਕ ਵੀਰੇ?
ਵਧੀਆ ਵਧੀਆ ਵੀਰ ਜੀ, ਕਿਰਪਾ।
ਅੱਛਾ ਬਲਜੀਤ, ਅੱਜ ਪਸ਼ੂ ਆਪਣੇ ਕੋਲ ਟੋਟਲ ਕਿੰਨੇ ਆ?
ਆਪਣੇ ਤਾਂ ਵੀਰ ਜੀ ਚਾਰ ਆ ਜੀ।
4 ਨੇ,
ਹਾਂਜੀ, ਦੋ ਸੂਈਆਂ ਤੇ ਦੋ ਗੱਭਣਾਂ।
2 ਸੂਈਆਂ 2 ਗੱਬਣ, ਠੀਕ ਹੈ ਜੀ।
ਹਾਂਜੀ।
ਤੇ ਸੂਆ ਵੀਰ ਬਲਜੀਤ, ਜਿਹੜੀਆਂ ਸੂਈਆਂ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਨੇ ਅਜੇ?
ਇਹ ਵੀਰ ਜੀ 10-10 ਦਿਨ ਲੈਂਦੀਆਂ, 12-12।
ਠੀਕ ਹੈ, ਜਿਹੜੀਆਂ ਸੂਣ ਵਾਲੀਆਂ ਨੇ, ਜਿਹੜੀਆਂ ਸੂਈਆਂ ਉਹ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਨੇ?
ਹਾਂਜੀ, ਸੂਣ ਵਾਲੀ। ਉਹ ਇੱਕ 15 ਦਿਨਾਂ ਦੀ ਸੂਈ ਆ, ਇੱਕ ਨੂੰ ਅੱਜ ਪੰਜਵਾਂ ਦਿਨ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲੈ ਵੀ ਬਲਜੀਤ ਵੀਰ, ਸ਼ੁਰੂਆਤ ਕਿਹੜੇ ਬੰਨਿਓ ਕਰਦੇ ਆ ਅੱਜ?
ਆ ਗੱਭਣਾਂ ਤੋਂ ਕਰ ਲਈਏ ਵੀਰ ਜੀ, ਵੇਖੋ ਨਾਲੇ ਤੋਹਫਾ।
ਲਿਆਓ ਜੀ, ਆਜੋ, ਲਿਆਓ ਜੀ। ਸੋ ਬਾਕੀ ਦੋਸਤੋ ਇਸ ਗੱਭਣ ਵਹਿੜ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਸਾਹੀਵਾਲ ਅੰਗ ਦੇ ਵਿੱਚ ਇਹ ਵਹਿੜ ਆ। ਬਾਕੀ ਵਜਨ ਲੋਡ ਪੂਰਾ, ਕਰਮਾਂ ਵਾਲੀ ਪੂਰੀ ਨਿੱਗਰ ਆ, ਥਣ ਭਾਂਡੇ ਦੀ ਵੀ ਪੂਰੀ ਨਿੱਗਰ ਆ, ਬਾਡੀ ਬਣਤਰ ਦੀ ਵੀ ਪੂਰੀ।
ਹਾਂਜੀ, ਠੰਡੀ ਠੁੰਡੀ ਬੜੀ ਆ, ਵੇਖੋ।
ਲਓ ਜੀ, ਹੈ ਵੀ ਕਰਮਾਂ ਵਾਲੀ ਪੂਰੀ ਨਿੱਘੀ, ਠੰਡੀ ਧੀਰੀ, ਸੀਲ ਸਲੱਗ।
ਹਾਂਜੀ
ਤੇ ਬਹੁਤੇ ਵੀਰ ਇੱਕ ਦੋਸਤੋ ਮਨ ਦੇ ਵਿੱਚ ਡਾਊਟ ਹੋ ਜਾਂਦਾ ਵੀ ਕਿਤੇ ਸਾਹੀਵਾਲ ਗਰਮ ਨਾ ਹੋਣ, ਬਾਕੀ ਠੰਡੀਆਂ ਧੀਰੀਆਂ ਸੀਲ ਸਲੱਗ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਹਾਂਜੀ, ਵੇਖੋ
ਆ ਲਓ,
ਥਣ ਵੇਖੋ ਕਿਦਾਂ ਲੱਗਾ।
ਆ ਲਓ ਜੀ, ਠੀਕ ਆ। ਸੋ ਮੁੱਠੀ ਥਾਣਾ ਦੋਸਤੋ, ਰੁੱਗ ਰੁੱਗ ਦਾ ਥਾਣਾ, ਦੋਹਰਾ ਥਾਣਾ ਆਪਾਂ ਕਹਿ ਦਿੰਦੇ ਆ ਵੀ ਮੱਝਾਂ ਦਾ ਥਾਣਾ, ਠੀਕ ਆ ਜੀ। ਤੇ ਬਾਕੀ ਰੰਗ ਰੁੰਗ ਬਹੁਤ ਵਧੀਆ, ਜਿੱਦਾਂ ਆਪਾਂ ਇੱਕ ਸਾਹੀਵਾਲ ਵਹਿੜਾਂ ਦਾ ਰੰਗ ਦੇਖਦੇ ਆ ਮੇਨ, ਉਹੋ ਜਿਹਾ ਰੰਗ ਹੈਗਾ, ਬਿਲਕੁਲ ਲਾਲ ਕਲਰ ਦੇ ਵਿੱਚ ਆ। ਤੇ ਬਲਜੀਤ ਸੂਆ ਦੂਜਾ, ਠੀਕ ਆ ਜੀ, ਲੈ ਜੂਗੀ ਅਜੇ ਹਫਤਾ ਖੰਡ।
ਹਾਂਜੀ, ਦੂਜਾ ਦਿਨ। ਹਾਂਜੀ, ਦਿਨ 10 ਲੈ ਜੂ ਵੀਰ ਜੀ।
ਲਓ ਜੀ ਦੋਸਤੋ, ਹਫਤਾ ਖੰਡ 10 ਕੁ ਦਿਨ, 8 ਦਿਨ, 8-10 ਦਿਨ ਹਜੇ ਸਮਾਂ ਕੱਢਦੀ ਆ, ਲੈ ਜੂਗੀ। ਬਾਕੀ ਕਰਮਾਂ ਵਾਲੀ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ ਥੱਲਿਓਂ ਵੀ।
ਹੋ ਜਾ।
ਆਹ ਦੇਖੋ, ਠੀਕ ਹੈ ਜੀ। ਸੋ ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ ਆ, ਮੁੱਠੀ ਥਣ ਆ, ਮੈਂ ਪਹਿਲਾਂ ਜ਼ਿਕਰ ਕਰਤਾ। ਬਾਕੀ ਹਾਈਟ ਵੀ ਨਾਰਮਲੀ ਆਪਾਂ ਦੇਖਦੇ ਹਾਂ ਦੋਸਤੋ ਵੀ ਮੀਡੀਅਮ ਹਾਈਟ ਦੇ ਵਿੱਚ ਆ। ਪਲੀ ਗੁਲੀ ਪੂਰੀ ਆ ਕਰਮਾਂ ਵਾਲੀ, ਪੂਰੀ ਗੁਲਾਈ ਆ, ਜਿਹੜੇ ਪਾਸਿਓਂ ਮਰਜ਼ੀ ਤੁਸੀਂ ਦੇਖ ਲਓ। ਅੱਛਾ ਬਲਜੀਤ ਸਿੰਘ, ਜੇ 5-6 ਦਿਨ ਲੱਗੀ ਕਰਮਾਂ ਵਾਲੀ ਤੁਰੂਗੀ ਫਿਰ ਪੂਰਾ ਔਖਾ ਹੋ ਕੇ।
ਮੈਂ ਨਾ ਤੁਰਨਾ ਔਖਾ ਜੂ ਵਿਚਾਰੀ ਨੂੰ ਤੇ ਕਰਮਾਂ ਵਾਲੀ ਭਲਵਾਨਾਂ ਨੂੰ ਤੁਰੂਗੀ।
ਹਾਂ ਲਓ ਜੀ,
ਬਾਕੀ ਠੰਡੀ ਠੁੰਡੀ ਵੇਖੋ, ਭਾਵੇਂ ਰੱਸਾ ਸੁੱਟ ਕੇ ਬਹਿ ਜਾਓ,
ਲੈ ਵੀ,
ਨਹੀਂ ਤੇ
ਲੈ ਵੀ ਬਲਜੀਤ ਸਿੰਘ ਹੈ, ਲੱਤ ਨਹੀਂ ਪੁੱਟਦੀ ਕਰਮਾਂ ਵਾਲੀ ਹੈ।
ਵੇਖੋ ਥਾਣ ਵੇਖੋ। ਹਾਂ
ਆਹ ਦੇਖੋ ਜੀ। ਸੋ ਕਰੀ ਚਲੋ ਤਸੱਲੀਆਂ ਦੋਸਤੋ। ਬਹੁਤ ਵੀਰ, ਕਿਉਂਕਿ ਹਰ ਇੱਕ ਵੀਰ ਨੂੰ ਹੁੰਦਾ ਵੀ ਪਸ਼ੂ ਲਈਏ ਤੇ ਸ਼ਰੀਫ ਹੋਵੇ, ਠੰਡਾ ਧੀਰਾ ਹੋਵੇ, ਸੀਲਸ ਅਲੱਗ ਹੋਵੇ, ਤੇ ਇਹ ਵਹਿੜ ਤੁਸੀਂ ਖਰੀਦ ਸਕਦੇ ਜੇ।
ਹਾਂਜੀ
ਗੱਭਣ ਆ, ਤਿਆਰੀ ਤੇ ਆ, ਕੋਈ 5 8 8 10 ਦਿਨਾਂ ਤੱਕ ਕਰਮ ਵਾਲੀ ਸੂਪੂਗੀ। ਸੋ ਜਿੰਨਾ ਸਮਾਂ ਲੈ ਕੇ ਜਾਣਾ ਚਾਹੀਦਾ ਉਹਨਾਂ ਲੈ ਜੇ, ਇਹਦੇ ਲਈ ਚੰਗਾ। ਆਹ ਲਓ ਜੀ,
ਫੜ।
ਲਓ ਜੀ। ਸੋ ਬਾਕੀ ਦੋਸਤੋ ਪਲੀ ਗੁਲੀ ਪੂਰੀ ਆ, ਪਹਿਲਾਂ ਮੈਂ ਜ਼ਿਕਰ ਕਰਤਾ, ਚੰਗੀ ਸੰਭੀ ਆ, ਸੇਵਾ ਸੂਵਾ ਚੰਗੀ ਹੋਈ ਆ ਕਰਮਾਂ ਵਾਲੀ ਦੀ।
ਹਾਂਜੀ
ਬਾਕੀ ਝਾਲਰ ਝੁੱਲਰ ਵੀ ਪੂਰੀ ਉਸੇ ਤਰ੍ਹਾਂ, ਠੀਕ ਆ। ਤੇ ਬਾਈ ਆਪਣਾ ਬਲਜੀਤ, ਤਿੱਪਣ ਤੁੱਪਣ ਤਸੱਲੀ ਆ ਪੂਰੀ?
ਐ ਵਧੀਆ ਸ਼ਹਿਦ ਆਉਂਦੇ ਆ ਵੀਰ ਜੀ, ਓਕੇ ਆ।
ਠੀਕ ਹੈ ਜੀ, ਠੀਕ ਆ।
ਹਾਂਜੀ ਮੁੱਲ ਵੀਰ ਜੀ 60,000, 60 55,000 ਦੀ ਦੇ ਦਾਂਗੇ।
ਤੇ ਮੁੱਲ ਕੀ ਕਰਦੇ ਆ? ਆ 55 ਦੀ।
ਹਾਂਜੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਵੀ 55,000 ਦੀ ਇਹ ਦੋਸਤੋ ਤੁਹਾਨੂੰ ਮਿਲ ਜੂਗੀ।
ਬਾਕੀ ਵੇਖੋ ਭਾਵੇਂ ਵੱਛੀ ਦੇ ਭਾਵੇਂ 60 ਦੀ ਵੇਚਦੀ ਆ, ਜਿੱਡੀ ਕੁੜੀਆ ਖੁੱਲੀ ਡੁੱਲੀ ਆ, ਬਹੁਤ ਜ਼ਿਆਦੀ ਖੁੱਲੀ ਡੁੱਲੀ ਵੇਖੋ।
ਹਾਂ ਹਾਂਜੀ ਹਾਂਜੀ, ਆਹ ਕਰੋ ਚੈੱਕ ਜੀ, ਠੀਕ ਆ। ਸੋ ਹੁਣ 55 ਦੀ ਅੱਜ ਹੋ ਜੂਗੀ।
ਹਾਂਜੀ 55 ਦੀ ਦੇ ਦਾਂਗੇ।
ਠੀਕ ਹੈ ਜੀ। ਲਓ ਦੋਸਤੋ 55,000 ਦੀ ਇਹ ਮਿਲ ਜੂਗੀ, ਡਿਮਾਂਡ ਚਾਹੇ 60,000 ਕੀਤੀ ਆ। ਇਸ ਤੋਂ ਬਾਅਦ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ।
ਹਾਂਜੀ ਇਹ ਵੀ ਗੱਭਣ ਆ ਜੀ,
ਲਓ ਦੋਸਤੋ HF breed ਦੇ ਵਿੱਚ ਇਹ ਵੈੜ ਤੁਸੀਂ ਵੇਖੋ।
ਵੇਖੋ ਥਾਨ ਲੱਗਾ।
ਥਾਣ ਥੂਣ ਦੀ ਕੁਆਲਿਟੀ ਇਹਦੀ ਵੀ ਕਰਮਾਂ ਦੀ ਬਹੁਤ ਸੋਹਣੀ ਆ, ਖਬਰਦਾਰ ਚੱਡੇ ਦੀ ਮਾਲਕਣ ਪੂਰੀ ਬਣੂਗੀ।
ਹਾਂਜੀ
ਬਾਕੀ ਲੇਵਾ ਹਵਾਨਾ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ HF breed ਦੇ ਵਿੱਚ, ਠੀਕ ਆ ਜੀ। ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਵੈੜ। ਤੇ ਬਲਜੀਤ ਇਹ ਵੀ ਸੂਬਾ ਦੂਜਾ ਹੀ ਹੈ।
ਕੋਈ ਨੀ। ਇਹ ਵੀਰ ਜੀ ਭਾਵੇਂ ਦੂਜਾ ਮੰਨ ਲਓ ਤੀਜਾ ਮੰਨ ਲਓ, ਆਪਾਂ ਦੂਜਾ ਕਰਕੇ ਲਈ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਥੋੜਾ ਜਿਹਾ ਨਵੀਂ ਥਾਂ ਤੇ ਆ ਪਸ਼ੂ, ਥੋੜਾ ਕਾਲ ਜੀ ਕਰਦਾ।
ਹਾਂਜੀ ਇਹ ਅੱਜ ਹੀ ਆਈ ਸਵੇਰੇ, ਜਦੋਂ ਤੁਹਾਨੂੰ ਫੋਨ ਨਹੀਂ ਲਾਇਆ ਉਦੋਂ ਹੀ ਆਈ ਆਪਾਂ।
ਹਾਂ ਹਾਂ, ਵੀ ਅੱਜ ਹੀ ਆਈ ਹੈ ਫਿਰ।
ਹਾਂ
ਲੈ ਵੀ, ਤਾਂ ਦਿਨ ਇਹਦੇ ਕਿੰਨੇ ਕੁ ਲੈਂਦੇ, ਪੁੱਛਿਆ ਕੁਛ?
ਇਹ ਵੀ ਵੀਰ ਜੀ 10 ਦਿਨ ਲੈ ਜੂਗੀ,
ਹਜੇ ਖੁੱਲਣਾ ਖਲਣਾ ਪੂਰਾ ਥੱਲੇ ਉਹ।
ਖੁੱਲਣਾ ਪੂਰਾ ਅਜੇ ਤੇ।
ਹਾਂ
ਆਪਾਂ 10 ਦਿਨ ਆਖਦੇ ਨੇ, ਚਲੋ ਆਉਣ ਜਾਣ ਦਾ ਗੱਡੀ ਦਾ ਹੋ ਜਾਂਦਾ ਕਿਸੇ ਵੇਲੇ ਪਹੂ ਮੁੜ ਕੇ ਬਾਪੂ ਨੋਕਸ ਵਾਂਗੂ।
ਬਸ ਬਸ, ਨਹੀਂ ਹਜੇ ਤਾਂ ਢਿੱਲਾਂ ਢੋਲਾਂ ਬਹੁਤ ਪਈਆਂ। ਹਾਂ ਠੀਕ ਆ, ਠੀਕ ਆ। ਵੀ ਆਹੋ ਘਟ ਕੇ ਮਤਲਬ ਕਿ ਜ਼ਿਆਦਾ ਦਿਨ ਨਾ ਉੱਪਰ ਲਵੇ, ਜੇ 10 ਕਹੇ ਤਾਂ ਚਲੋ 8 7 ਦਿਨ ਹੀ ਸੂਣਾ ਹੀ ਸੂਣਾ ਪਸ਼ੂ ਨੇ ਤੇ।
ਹਾਂਜੀ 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 ਹਾਂਜੀ
ਬਾਕੀ ਦੋਸਤੋ ਥਣ ਭਾਂਡੇ ਦੀ ਪੂਰੀ ਖਬਰਦਾਰ ਬਣੂਗੀ ਕਰਮਾਂ ਵਾਲੀ, ਸੋਹਣਾ ਲੇਵਾ, ਕਿਉਂਕਿ ਸਾਈਜ਼ ਵਿੱਚ ਵੇਖੀਏ ਤੇ ਵੱਡਾ ਲੇਵਾ, ਤੇ ਭਰਨ ਦੇ ਵਿੱਚ ਵੀ ਤਕਰੀਬਨ ਕੋਈ 8-10 ਦਿਨ ਹਜੇ ਲੈ ਜੂ।
ਹਾਂਜੀ
ਲਓ ਜੀ, ਬਾਕੀ ਬਲਜੀਤ ਸਿੰਘ ਚੰਗੀ ਦਿੱਤੀ ਹੋਊਗੀ ਤਸੱਲੀ ਵੈਸੇ ਵੀ।
ਹਾਂ ਵੀਰ ਜੀ, ਦੁੱਧ 20 ਕਿਲੋ ਆਂਦੇ ਸੀ।
ਅੱਛਾ ਜੀ,
ਹਾਂਜੀ, ਆਪਾਂ ਜ਼ਿਆਦਾ ਨਹੀਂ ਆਂਦੇ, 20 ਕਿਲੋ ਦੇ ਆਰਾਮ ਨਾਲ ਦੇ ਦੂ। ਬਾਕੀ ਠੰਡੀ ਸੀਲ ਵੇਖੋ, ਥਣ ਵੇਖੋ ਕਿੱਡਾ ਵਧੀਆ ਲੱਗਾ।
ਲਓ ਜੀ, ਰੁੱਗਾਂ ਦੇ ਰੁੱਗ ਦੋਸਤੋ ਜੇ ਢਿੱਲਾਂ ਨੇ।
ਹਾਂਜੀ,
ਬਾਕੀ ਆ ਵੇਖ ਕੇ ਚੈੱਕ ਕਰੋ, ਥਣ ਵੀ ਤਕਰੀਬਨ ਬਹੁਤ ਸੋਹਣਾ, ਮੁੱਠੀ ਥਾਣਾ, ਗੋਲ ਥਾਣਾ। ਆਹ ਦੇਖੋ ਵੀ ਗੱਲ ਕਾਦੀ ਬਲਜੀਤ ਸਿੰਘ, ਥੱਬਿਆਂ ਦੇ ਥੱਬੇ ਵਾਲੂ ਕਰਮਾਂ ਵਾਲੀ ਹੈ।
ਥੱਬੇ ਹੀ ਬਲੇ ਹੋਊਗੀ ਤੇ।
ਲੈ ਵੀ ਠੰਡੀ ਧੀਰੀ ਆ ਵੈਸੇ, ਚਲੋ ਨਵੀਂ ਥਾਂ ਤੇ ਆ ਪਸ਼ੂ ਮਾੜੀ ਜੀ ਵੈਸੇ ਤਾਂ ਕਾਲ ਕਰਦਾ ਹੀ ਆ। ਬਾਕੀ ਬੋਦੀ ਵਾਲੀ ਵਹਿੜ ਆ ਦੋਸਤੋ, ਤੋਰਾ ਤਾਰਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਸੋ ਕਾਫੀ ਸੋਹਣੀ, ਠੀਕ ਆ ਜੀ। ਤੇ ਵਜਨ ਲੋਡ ਵੀ ਪੂਰਾ, ਰੰਗ ਵੀ ਸੋਹਣਾ, ਪ੍ਰਿੰਟ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਠੀਕ ਆ ਜੀ। ਆਹ ਲਓ,
ਹਾਂ,
ਠੀਕ ਹੈ ਜੀ।
ਧਾਰੀ ਵੇਖੋ ਮਛ
ਹਾਂ, ਨਹੀਂ ਨਹੀਂ ਵਧੀਆ, ਚੰਗਾ ਬਲੇਜ ਬਲੂਜ ਬਣਿਆ ਕਿ।
ਟਿੱਕਾ ਲੱਗਾ ਹੁੰਦਾ।
ਹਾਂ, ਅੱਛਾ ਬਲਜੀਤ ਭਾਈ, ਫਿਰ ਇਹਦੀ ਕੀ ਡਿਮਾਂਡ ਕਰਦੇ ਪਏ ਆ?
ਇਹਦਾ ਮੁੱਲ ਵੀਰ ਜੀ 65, 60,000 ਦੀ ਦੇ ਦਾਂਗੇ।
ਅੱਛਾ ਜੀ, 60,000 ਦੀ ਕਰ ਦੋ, ਕਰ ਦੋ, ਖੁੱਲੇ ਕਰਨੇ ਕਿ।
ਕਰ ਦਈਏ ਮਾਨਤਾਨ ਹੋਰ? ਕਿਉਂ ਭਾਊ ਤਰਸੇਮ ਸਿਆ, ਦੱਸ ਦੇ ਫਿਰ।
ਆਹੋ,
ਚੱਲ 1000 ਕਰ ਦਾਂਗੇ।
ਲੈ ਭਾਜੀ ਤਰਸੇਮ ਸਿਆ ਵੇ ਗੱਲ ਨਹੀਂ ਬਣੀਗੀ। ਲੈ 1000 ਰੁਪਈਆ ਭਾਜੀਆਂ ਦਾ ਵੀ ਮਾਨਤਨ ਕਰ ਦਾਂਗੇ।
ਬਾਕੀ ਵੈੜ ਬਹੁਤ ਚੰਗੀ ਆ, ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਲੈ ਲੈ ਹੈ।
ਵੇਖੋ ਸੰਧੂ ਸਾਹਿਬ।
ਸੋ ਦੋਸਤੋ ਇੱਕ ਵਾਰੀ ਤਸੱਲੀ ਨਾਲ ਜ਼ਰੂਰ ਦੇਖ ਲਿਓ, ਠੀਕ ਆ ਜੀ।
ਹਾਂਜੀ,
ਬਾਕੀ ਥਣਾ ਤੁਣਾ ਦੀ ਸਫਾਈਆਂ ਸਫੂਈਆਂ ਤੁਸੀਂ ਚੈੱਕ ਕਰ ਲਿਓ। ਆਰਡਰ ਉਡਰ ਬਣਾ ਕੇ ਤਿਆਰ ਕਰੂਗੀ, 8-10 ਕੁ ਦਿਨ ਸਮਾਂ ਲੈ ਜਾਊ ਕਰਮ ਵਾਲੀ। ਬਾਕੀ ਕੱਦ ਸੋਹਣਾ, ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਇੱਕ ਐਸਟੀਮੇਟ ਮੰਨ ਕੇ ਆਇਓ ਵੀ ਕੱਦ ਸੋਹਣਾ, ਛੋਟੀ ਨਹੀਂ ਗੀ। ਬਾਕੀ ਸੰਭੀ ਸੁੰਭੀ ਪੂਰੀ ਆ ਕਰਮ ਵਾਲੀ। ਇਸ ਤੋਂ ਬਾਅਦ ਬਲਜੀਤ ਇੱਕ ਤੀਸਰੇ ਨੰਬਰ ਤੇ ਵੀਰ ਜਿਹੜੀ ਆ ਗਈ ਆਪਣੇ ਕੋਲ, ਇਹ ਸੂਈ ਆ।
ਇਹ ਸੂਈ ਆ ਵੀਰ ਜੀ। ਹਾਂਜੀ, ਇਹਦਾ ਦੂਜਾ ਸੂਆ ਜੋ।
ਅੱਛਾ ਜੀ, ਤੇ ਕ੍ਰੋਸ ਹੀ ਆ ਗਈ ਸ਼ਾਹੀ ਵਾਲੀ ਵੀ।
ਹਾਂਜੀ, ਕ੍ਰੋਸ ਆ ਜੀ।
ਤੇ ਸੂਆ ਦੂਜਾ, ਇਹਨੂੰ ਦਿਨ ਅੱਜ ਕਿੰਨੇ ਕੁ ਹੋ ਗਏ ਜੀ?
ਇਹਨੂੰ 15 ਦਿਨ ਹੋ ਗਏ, ਮਗਰ ਵੱਛੀ ਆ ਜੀ।
15 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ 15 ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਇਹਦੇ ਵੀ ਵੱਛੀ ਆ। ਤੇ ਹੁਣ ਦੁੱਧ ਦੀ ਕੀ ਸਥਿਤੀ ਆ?
ਵੀਰ ਜੀ, ਦੁੱਧ ਉਦਾਂ ਹੋਊਗਾ 16 ਕਿਲੋ, ਆਪਾਂ 15 ਕਿਲੋ ਚਵਾ ਦਾਂਗੇ ਲੀਟਰ ਵਾਲਾ।
ਅੱਛਾ ਜੀ, 15 ਕਿਲੋ।
ਹਾਂਜੀ
ਲਓ ਜੀ, ਦੁੱਧ ਵੈਸੇ ਦੋਸਤੋ 16 ਕਿਲੋ ਆ, ਜੇਕਰ ਆਪਦੇ ਘਰ ਦਾ ਵੀਰਾਂ ਦਾ ਵੀ ਗਿਣਾਉਣੇ ਆ ਮਨਾਉਣੇ ਆ, ਤੇ ਜੇਕਰ ਵੈਸੇ ਕੋਈ ਵੀਰ ਨੇ ਤਸੱਲੀ ਤੇ ਲੈ ਕੇ ਜਾਣੀ ਆ, ਚਾਹੇ ਘਰੇ ਆਣ ਕੇ ਚੋਣਾ, ਤੇ 15 ਕਿਲੋ ਦੀ ਤਸੱਲੀ ਦੇ ਦਿਆਂਗੇ।
ਹਾਂਜੀ,
ਤੇ 15 ਕਿਲੋ ਹੁਣ ਨੈਟੇ ਦੇ ਥੱਲੇ ਦੁੱਧ ਹਾਜ਼ਰ ਆ। ਬੱਚਾ ਮਗਰ ਤੇ ਕੀ ਆ ਗਿਆ?
ਇਹਦੇ ਵੱਛੀ ਆ ਜੀ ਆਵੇ।
ਲਓ ਜੀ, ਮਗਰ ਵੀ ਵੱਛੀ ਆ।
ਹਾਂਜੀ
ਠੀਕ ਆ, ਲਓ ਜੀ, ਆਹ ਵੇਖੋ ਬੱਚਾ, ਆਹ ਲਓ ਜੀ, ਠੀਕ ਹੈ। ਜਰਸੀ ਕ੍ਰੋਸ ਚ ਮਗਰ ਬੱਚੀ ਹੈ।
ਹਾਂਜੀ,
ਲਓ ਜੀ,
ਚੱਡਾ ਵੇਖੋ ਕਿੱਡਾ ਸਫਾਈਆਂ ਲੱਗਾ।
ਲਓ ਜੀ, ਬਾਕੀ ਤੋਰਾ ਤੁਸੀਂ ਵੇਖੋ ਦੋਸਤੋ, ਠੀਕ ਆ। ਤੇ ਜਰਸੀ ਤੇ ਥੋੜਾ ਬਾਦਾ ਕਿਤੇ ਨਾ ਕਿਤੇ HF ਦਾ ਵੀ ਤੁਸੀਂ ਕ੍ਰੋਸ ਮੰਨ ਸਕਦੇ ਜੇ, ਹੈ ਕ੍ਰੋਸ ਅੰਗ ਦੇ ਵਿੱਚ ਆ। ਆਰਡਰ ਬਿਲਕੁਲ ਕੰਪੈਕਟ ਫਿਕਸ ਜਿਹਾ ਆਰਡਰ ਆ, ਠੀਕ ਹੈ ਜੀ। ਵਧੇਰੇ ਪੱਖ ਜਿਹੜਾ ਜਰਸੀ ਦਾ ਇਸ ਬੈਟ ਦੇ ਵਿੱਚ।
ਬਾਕੀ ਠੰਡੀ ਸੀਲ ਆ।
ਲੈ ਵੀ
ਦੇਖੋ
ਬਿਲਕੁਲ ਜੀ ਬਿਲਕੁਲ। ਹਾਂ ਹਾਂ। ਬਾਕੀ ਬਲਜੀਤ ਬੰਗਾ ਬੁੰਗਾ ਪਾਉਣੇ ਆ ਨਾਰਮਲੀ, ਬਸ ਕੋਈ ਐਡੀ ਨਹੀਂ ਕਰਦੀ ਹੈ।
ਵੰਗਾ ਭਾਵੇਂ ਪਾ ਲਓ ਭਾਵੇਂ ਰਹਿਣ ਦਿਓ। ਹਾਂਜੀ,
ਲੈ ਵੀ ਸੋ ਆਰਡਰ ਜਿਹੜਾ ਦੋਸਤੋ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ ਵੀ ਪਸ਼ੂ ਦੁੱਧ ਵਾਲਾ, ਠੀਕ ਆ ਜੀ। ਤੇ ਕਰਮਾਂ ਵਾਲੀ ਪੂਰੀ ਨੁੱਚੜ ਜਾਂਦੀ ਹੋਊਗੀ ਚੋਣ ਤੋਂ ਬਾਅਦ।
ਐ ਵਧੀਆ ਵੀਰ ਜੀ, ਚੱਡਾ ਨਿਚੋੜ ਜਾਂਦੀ ਆ।
ਹਾਂ ਲਓ ਵੀ,
ਹਾਂ,
ਲਓ ਜੀ।
ਚਵਾਈ ਬੜੀ ਫੰਨੇ ਆ।
ਅੱਛਾ, ਹੁਣ ਆਪਾਂ 15 ਕਿਲੋ ਚਵਾ ਦਾਂਗੇ ਹੈ।
ਹਾਂਜੀ, 15 ਕਿਲੋ ਚਵਾ ਦਾਂਗੇ।
ਲਓ ਦੋਸਤੋ, 15 ਕਿਲੋ ਹੁਣ ਨੈਟ ਜਿਹੜਾ ਦੁੱਧ ਘਰ ਦੀ ਚਵਾਈ, ਉਹ 15 ਕਿਲੋ ਤੁਹਾਨੂੰ ਚਵਾ ਦੇਣਗੇ। ਬਾਕੀ ਬਲਜੀਤ ਕੀ ਮੁੱਲ ਰਹੂਗਾ ਇਹਦਾ ਲੈਣ ਦੇਣ ਬਈ?
ਇਹਦਾ ਮੁੱਲ ਵੀਰ ਜੀ 60 ਆ, 56,000 ਦੀ ਦੇ ਦਾਂਗੇ।
ਹਾਂਜੀ, ਹਜ਼ਾਰ ਹੋਰ ਛੋੜ ਕਰ 55 ਦੀ, ਠੀਕ ਆ ਜੀ।
ਯਾਰ 55 ਦੀ ਦੇ ਦਾਂਗੇ। ਹਾਂਜੀ ਹਾਂਜੀ।
ਲਓ ਵੀ 55,000 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਬਾਕੀ ਨਵੀਂ ਵੈੜ ਆ ਕੋਈ।
ਬਾਕੀ ਚੰਗੀ ਆ, ਜਰਸੀ ਕ੍ਰੋਸ ਅੰਗ ਦੇ ਵਿੱਚ ਹੀ ਆ ਜਾਂਦੀ ਆ, ਤੇ ਮਗਰ ਵੀ ਵੱਛੀ ਆ, ਆਪ ਦੂਜਾ ਸੂਆ ਸੂਈ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਜਰੂਰ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਤੇ ਬਲਜੀਤ ਅਗਲਾ ਪਸ਼ੂ ਆਪਣੇ ਕੋਲ ਕਿਹੜਾ ਵੀਰ?
ਇਹ ਵੀਰ ਜੀ ਸੂਈ, ਇਹਨੂੰ 5 ਦਿਨ ਹੋ ਗਏ ਸੂਈ ਨੂੰ।
5 ਕੁ ਦਿਨਾਂ ਦੀ ਸੂਈ।
ਹਾਂਜੀ
ਅੱਛਾ ਜੀ, ਝੁੰਗੀ ਆ ਗਈ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਠੀਕ ਆ ਜੀ।
ਹੜਾ ਠੰਡੀ ਸੀ ਲਓ ਥੋੜਾ ਜਿਹਾ ਨਾ, ਤੁਹਾਨੂੰ ਪਤਾ ਇਹ ਬੱਚੇ ਦੀਆਂ ਕਰਦਾ ਹੁੰਦਾ ਵਾ ਡੰਗਰ ਵੀ।
ਸੋ ਇਹ ਜ਼ਿਆਦਾ ਨਾ ਥੋੜਾ ਬੱਚੇ ਦਾ ਵਧੇਰੇ ਕਰਦੀਆਂ ਨੇ।
ਆਹੋ, ਓਦਾਂ ਨਹੀਂ ਕੋਈ ਚੱਕਰ ਹੈਗਾ।
ਮਗਰ ਦੇ ਬੱਚਾ ਹੀ ਇਹ, ਮਗਰ ਬੱਚਾ।
ਹਾਂਜੀ, ਵੰਗਾ ਪਾਉਣ ਦੀ ਵੀ ਨਹੀਂ ਲੋੜ ਇਹਨੂੰ। ਹਾਂਜੀ, ਮਗਰ ਵੱਛਾ।
ਤੇ ਇਹਨੂੰ ਅੱਜ ਸੂਆ 5 ਕੁ ਦਿਨਾਂ ਦਾ।
ਇਹਨੂੰ 5 ਦਿਨ ਹੋ ਗਏ ਆ ਜੀ।
ਅੱਛਾ ਜੀ, ਤੇ ਬੌਲੇ ਤੋਂ ਬਾਹਰ ਆ ਗਈ। ਹੁਣ ਦੁੱਧ ਕਿੰਨਾ ਕੁ ਦੇ ਦੇ?
ਬੋਲੇ ਤੋਂ ਇਹਦੇ ਥੱਲੇ 12 ਕਿਲੋ ਹੋਊਗਾ।
12 ਕਿਲੋ, ਠੀਕ ਆ ਜੀ।
ਹਾਂਜੀ, ਨੈਟ। ਹਾਂਜੀ, ਇਹਨੂੰ ਵੰਗਾ ਪਾਉਣ ਦੀ ਲੋੜ ਹੀ ਨਹੀਂ ਵੀਰ ਜੀ, ਇਸੇ ਤਰ੍ਹਾਂ ਹੀ।
ਤੇ ਬਾਕੀ ਕੋਈ ਇਹਨੂੰ ਵੀ ਬੰਗਾ ਬੁੰਗਾ ਪਾਉਣੇ ਕਿ ਇਸ ਤਰ੍ਹਾਂ ਹੀ? ਇਸੇ ਤਰ੍ਹਾਂ ਹੀ ਬਸ। ਲੈ ਵੀ
ਥੋੜਾ ਜਿਹਾ ਨਾ ਬੱਚੇ ਦਾ ਤੁਹਾਨੂੰ ਪਤਾ ਜ਼ਿਆਦਾ ਕਰਦੀਆਂ ਵੀ ਬੱਚਾ ਖਰੇ ਸਾਡਾ।
ਵਾਹ, ਬਿਲਕੁਲ ਬਿਲਕੁਲ। ਹੁੰਦਾ ਵੀ ਬੱਚਾ ਉਹਨਾਂ ਦੂਰ ਲੈ ਕੇ ਜਾਣ ਤੇ ਸਾਨੂੰ ਵੀ ਕੋਈ ਦੂਰ ਨਾ ਲੈ ਕੇ ਜਾਵੇ, ਤੇ ਬੱਚੇ ਵਾਲ ਥੋੜੀ ਜਿਹੀ ਭੱਜ ਨੱਠ ਜੀ ਹੁੰਦੀ ਇਹਨਾਂ ਪਸ਼ੂਆਂ ਦੀ ਵੈਸੇ।
ਹਾਂਜੀ ਹਾਂਜੀ ਹਾਂਜੀ
ਬਾਕੀ ਵੈਸੇ ਦੋਸਤੋ ਠੰਡੀ ਧੀਰੀ ਆ ਤੇ ਨਾਰਮਲ ਦਰਮਿਆਨੇ ਕੇਰਾਂ ਝੁੰਗੀ ਆ।
ਹਾਂਜੀ।
ਬਾਕੀ ਪਲੀ ਗੁਲੀ ਪੂਰੀ ਆ, ਤੁਸੀਂ ਵੇਖੋ ਰਾਜੀ ਆ, ਪੂਰੀ ਗੁਲਾਈ ਦੇ ਵਿੱਚ ਆ ਸਿਹਤ ਵਾਲੇ ਪਾਸਿਓਂ। ਤੇ ਦੁੱਧ ਕਿੰਨਾ ਦੱਸਿਆ ਜੀ?
ਇਹਦੇ ਥੱਲੇ 12 ਕਿਲੋ।
12 ਕਿਲੋ ਆ ਜੀ।
ਹਾਂਜੀ,
ਲਿਓ ਜੀ, 12 ਕਿਲੋ ਦੋਸਤੋ ਦੁੱਧ ਹੁਣ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਸੂਈ ਨੂੰ ਬੇਸ਼ੱਕ ਦੋਸਤੋ ਟਾਈਮ ਥੋੜਾ ਹੀ ਹੋਇਆ ਅਜੇ, ਪੰਜਵਾਂ ਦਿਨ ਅੱਜ ਜਾਣ ਡਿਆ, ਠੀਕ ਆ।
ਇਹਨੇ ਬੱਚੇ।
ਤੇ ਬੱਚੇ ਤੇ ਭੱਜ ਕੇ ਆ ਗਈ, ਵੇਖ ਲਾ ਹੈ।
ਹਾਂਜੀ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ। ਹਾਂ।
ਲਓ ਜੀ।
ਉਦਾਂ ਨਹੀਂ ਕੋਈ ਚੱਕਰ ਹੈਗਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਆਪਾਂ ਚਵਾ ਕੇ ਦੇਣੀ ਨਾਲੇ।
ਬਲਜੀਤ ਸਿੰਘ, ਹੁਣ ਜਿਹੜੀ ਇਹ ਕਿਹੜੀ ਤਿੱਪ ਕੇ ਲਿਜਾਣੀ ਕਿਸੇ ਇਹ ਚੋ ਕੇ ਲਿਜਾਣੀ ਆ।
ਆਹੋ, ਇਹ ਤੇ ਚੋਗੇ। ਹਾਂਜੀ, ਅਗਲਾ ਕੋਈ ਦੂਰੋਂ ਆਊਗਾ ਤੇ ਉਹਨੂੰ ਫੇਰਾ ਪਊ ਇੱਥੇ ਆਣ ਕੇ।
ਸਹੀ ਆ।
ਹਾਂ।
ਤੇ ਇਹ ਆਪਾਂ ਕਿੱਥੋਂ ਕੁ ਤੱਕ ਦੇ ਦਈਏ?
ਇਹਦਾ ਮੁੱਲ ਵੀ ਜੀ 50 ਵਾ।
ਅੱਛਾ।
45,000 ਦੀ ਦੇ ਦਾਂਗੇ।
45,000 ਦੀ?
ਛੋਟ ਛੱਪਾ ਕਰ ਦਾਂਗੇ 45 ਚੋਂ ਹੀ।
45 ਚੋਂ।
ਹਾਂਜੀ, ਖੁੱਲਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਸੇਮੇ ਬਾਈ, ਕਿੰਨਾ ਕਰ ਦੇਗਾ?
44 ਦੀ ਦੇ ਦਾਂਗੇ ਯਾਰ ਵੀ।
ਠੀਕ ਆ ਬਾਈ।
43.5 ਦੀ ਦੇ ਦਾਂਗੇ।
43.5 ਦੀ?
ਹਾਂਜੀ।
ਲੈ ਵੀ 43,500 ਦੀ ਦੋਸਤੋ ਇਹ ਤੁਹਾਨੂੰ ਵੈੜ ਮਿਲ ਜੂਗੀ। ਬਿਲਕੁਲ ਤਾਜੀ ਸੂਈ ਸਵਾਈ ਹੈ। ਕੋਈ ਵੀਰ ਆਪਦੀ ਦੋ ਡੰਗ ਚੋਕੇ ਵਰਾ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਇਹ ਅੱਜ ਪਸ਼ੂ ਚਾਰ ਸੀਗੇ ਵੀਰ ਬਲਜੀਤ ਸਿੰਘ ਹੋਣਾ ਦੇ ਕੋਲ।
ਹਾਂਜੀ।
ਪਸ਼ੂ ਤੁਹਾਨੂੰ ਸਾਰੇ ਦਿਖਾਤੇ ਆ। ਬਾਕੀ ਰੇਟ ਭਾਅ ਪੜਤਾ ਪਸ਼ੂਆਂ ਦੇ ਹਿਸਾਬ ਨਾਲ ਚਲੋ ਠੀਕ ਆ। ਬਾਕੀ ਆਣ ਕੇ ਤੁਸੀਂ ਵੀ ਇੱਥੇ ਅੱਖੀ ਆਪਦੀ ਜ਼ਰੂਰ ਕੱਢ ਲਿਓ, ਠੀਕ ਆ ਜੀ। ਕਈ ਵਾਰਾਂ ਵੀਰਾਂ ਨੂੰ ਹੁੰਦਾ ਵੀ ਪਸ਼ੂ ਬਾਹਲੇ ਛੋਟੇ ਨਾ ਹੋਣ। ਬਾਕੀ ਜਿੰਨਾ ਵੀ ਤੁਹਾਨੂੰ ਕੱਦ ਘੱਟ ਦੱਸਿਆ ਪੂਰਾ ਉਹੀ ਨਿਕਲੂਗਾ। ਤੇ ਫਿਲਹਾਲ ਇਹ ਦੋ ਨਗ ਸੀਗੇ ਜਿਹੜੇ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਗੱਬਣ। ਬਲਜੀਤ, ਇਹ ਚਾਰ ਪਸ਼ੂ ਸੀ ਭਰਾ ਦੇ।
ਹਾਂਜੀ, ਚਾਰ ਹੀ ਆਪਣੇ।
ਠੀਕ ਹੈ।
ਹਾਂਜੀ।
ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਆਪਣਾ ਵੀ ਜੀ 73407 40212।
9814861459।
ਠੀਕ ਹੈ ਜੀ।
ਹਾਂਜੀ।
ਇਹ ਵੀਰ ਤਰਸੇਮ ਦੇ ਹੈ, ਤਰਸੇਮ ਵੀਰ ਸ਼ਿਵਾਜਪੁਰੀਆ।
ਹਾਂਜੀ ਹਾਂਜੀ। ਹਾਂਜੀ।
ਤੁਸੀਂ ਕਾਲ ਕਰ ਲਿਓ, ਪਸ਼ੂ ਚਾਰ ਦਿਖਾਏ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਰ ਜੀ।